ਬਾਲੀਵੁੱਡ ਦੇ ਵਿੱਚ ਕਿੰਨੇ ਹੀ ਐਕਟਰ ਨੇ ਜੋ ਕਿ ਸਿਰਫ ਇੱਕ ਐਡ ਕਰਨ ਦੇ ਲਈ ਕਰੋੜਾਂ ਰੁਪਏ ਚਾਰਜ ਕਰਦੇ ਨੇ, ਫੀਸ ਲੈਂਦੇ ਨੇ। ਅਜਿਹੇ ਦੇ ਵਿੱਚ ਇੱਕ Superstar ਜਿਸ ਦੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਜੋ ਇੱਕ ਐਡ ਕਰਨ ਦੇ ਲਈ ਵੀ ਕਰੋੜਾਂ ਰੁਪਏ ਲੈਂਦਾ ਹੈ, ਪਰ ਉਸ ਦੇ ਵੱਲੋਂ ਇੱਕ ਫਿਲਮ ਦੇ ਲਈ ਸਿਰਫ 1 ਰੁਪਏ ਫੀਸ ਚਾਰਜ ਕੀਤਾ ਗਿਆ। ਜੀ ਹਾਂ, ਹੈਰਾਨ ਰਹਿ ਗਏ ਨਾ? ਤੇ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ ਤਾਂ ਜੋ ਫੈਨਸ ਹੁੰਦੇ ਨੇ ਹੋਰ ਵੀ ਜ਼ਿਆਦਾ ਦੀਵਾਨੇ ਹੋ ਜਾਂਦੇ ਨੇ ਇਸ Superstar ਦੇ ਲਈ। ਤਾਂ ਮੈਂ ਗੱਲ ਕਿਸ Superstar ਦੀ ਗੱਲ ਕਰ ਰਹੀ ਹਾਂ ਤੇ ਆਖਰ ਇਹ Superstar ਕੌਣ ਹੈ ਜਿਸ ਦੇ ਵੱਲੋਂ ਫਿਲਮ ਦੇ ਲਈ ਸਿਰਫ 1 ਰੁਪਏ ਚਾਰਜ ਕੀਤਾ ਗਿਆ ਤੇ ਆਖਰ ਵਜ੍ਹਾ ਕੀ ਰਹੀ? ਆਓ ਜਾਣਦੇ ਹਾਂ ਇਸ ਖਾਸ ਰਿਪੋਰਟ 'ਚ।
ਸਲਮਾਨ ਖਾਨ ਨੇ ਇੰਡਸਟਰੀ ਦੇ ਵਿੱਚ ਕਈ ਐਕਟ੍ਰੈਸਸ ਨੂੰ ਲਾਂਚ ਵੀ ਕੀਤਾ। ਆਪਣੇ ਕਰੀਅਰ ਦੇ ਵਿੱਚ ਉਹ ਕਈ ਹਿੱਟ ਤੇ ਨਾਲ ਹੀ ਸੁਪਰ ਹਿੱਟ ਫਿਲਮਾਂ ਦੇ ਚੁੱਕੇ ਨੇ, ਲੇਕਿਨ ਬਹੁਤ ਹੀ ਘੱਟ ਲੋਕ ਜਾਣਦੇ ਨੇ ਕਿ ਕਰੋੜਾਂ ਦੀ ਕਮਾਈ ਕਰਨ ਵਾਲੇ ਸਲਮਾਨ ਖਾਨ ਨੇ ਆਪਣੇ ਕਰੀਅਰ ਦੇ ਵਿੱਚ ਇੱਕ ਅਜਿਹੀ ਫਿਲਮ ਦੇ ਵਿੱਚ ਕੰਮ ਕੀਤਾ ਸੀ ਜਿਸ ਨੂੰ ਕਿ ਉਹਨਾਂ ਨੇ ਸਿਰਫ 1 ਰੁਪਏ ਦੇ ਵਿੱਚ ਸਾਈਨ ਕੀਤਾ ਸੀ। ਜੀ ਹਾਂ, ਇਸ ਫਿਲਮ ਦੇ ਵਿੱਚ ਸ਼ਿਲਪਾ ਸ਼ੈਟੀ ਲੀਡ ਰੋਲ ਦੇ ਵਿੱਚ ਨਜ਼ਰ ਆਈ ਸੀ। ਸਲਮਾਨ ਖਾਨ ਨੇ ਹੁਣ ਤੱਕ ਆਪਣੇ ਕਰੀਅਰ ਦੇ ਵਿੱਚ ਹਰ ਤਰ੍ਹਾਂ ਦੇ ਕਿਰਦਾਰ ਨਿਭਾਏ ਹੋਏ ਨੇ। ਫਿਲਮਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰਾਂ ਦੇ ਨਾਲ ਉਹਨਾਂ ਨੇ ਆਪਣੇ ਫੈਨਸ ਦਾ ਦਿਲ ਵੀ ਜਿੱਤਿਆ। ਖਾਸ ਤੌਰ ਉੱਤੇ ਉਹ ਕਮਰਸ਼ੀਅਲ ਫਿਲਮਾਂ ਦੇ ਲਈ ਜ਼ਿਆਦਾ ਜਾਣੇ ਜਾਂਦੇ ਨੇ, ਲੇਕਿਨ ਕਦੀ ਕਦਾਰ ਉਹਨਾਂ ਦੇ ਵੱਲੋਂ ਪੈਸੇ ਨਾ ਦੇਖ ਕੇ ਸਿਰਫ ਕਿਰਦਾਰ ਤੇ ਨਾਲ ਹੀ ਉਹਨਾਂ ਦੀ ਜੋ ਫਿਲਮ ਹੈ ਅਹਿਮੀਅਤ ਨੂੰ ਦੇਖਦੇ ਹੋਏ ਫ੍ਰੀ ਦੇ ਵਿੱਚ ਵੀ ਕੰਮ ਕੀਤਾ। ਜੀ ਹਾਂ, ਗੱਲ ਕਰ ਰਹੀ ਹਾਂ 2004 ਦੀ। ਸਾਲ 2004 ਦੇ ਵਿੱਚ ਉਹਨਾਂ ਦੇ ਵੱਲੋਂ ਰੇਵਤੀ ਦੇ ਡਾਇਰੈਕਸ਼ਨ ਦੇ ਵਿੱਚ ਬਣੀ ਫਿਲਮ ਫਿਰ ਮਿਲੇਂਗੇ ਦੇ ਵਿੱਚ ਵੀ ਫ੍ਰੀ ਦੇ ਵਿੱਚ ਕੰਮ ਕੀਤਾ ਸੀ। ਤੁਹਾਨੂੰ ਇੱਥੇ ਦੱਸ ਦਈਏ ਕਿ ਇਸ ਫਿਲਮ ਨੂੰ ਉਸ ਸਮੇਂ ਕੋਈ ਵੀ ਕਰਨ ਦੇ ਲਈ ਤਿਆਰ ਨਹੀਂ ਸੀ, ਫਿਰ ਉਦੋਂ ਸਲਮਾਨ ਖਾਨ ਨੇ ਇਸ ਫਿਲਮ ਦੇ ਲਈ ਹਾਮੀ ਭਰੀ ਸੀ। ਸਲਮਾਨ ਖਾਨ ਨੇ ਸਾਲ 2004 ਦੇ ਵਿੱਚ ਆਈ ਫਿਲਮ ਫਿਰ ਮਿਲੇਂਗੇ ਦੇ ਵਿੱਚ ਸਿਰਫ 1 ਰੁਪਏ ਫੀਸ ਲਈ ਸੀ। ਇਸ ਫਿਲਮ ਦੇ ਵਿੱਚ ਉਹਨਾਂ ਨੇ HIV AIDS patient ਦਾ ਕਿਰਦਾਰ ਪਲੇ ਕੀਤਾ ਸੀ। ਫਿਲਮ ਦੇ ਪ੍ਰੋਡਿਊਸਰ ਸ਼ੈਲੇਂਦਰ ਸਿੰਘ ਨੇ ਆਪਣੇ INSTAGRAM handle ਉਤੇ ਇੱਕ ਵੀਡੀਓ ਸ਼ੇਅਰ ਕੀਤਾ ਸੀ। ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਗੱਲ ਦਾ ਖੁਲਾਸਾ ਵੀ ਕੀਤਾ ਗਿਆ ਕਿ ਸਲਮਾਨ ਨੇ HIV AIDS ਤੇ ਬਣੀ ਫਿਲਮ ਦੇ ਵਿੱਚ ਫ੍ਰੀ ਦੇ ਵਿੱਚ ਕੰਮ ਕੀਤਾ ਸੀ। ਇਹ ਉਹ ਸਮਾਂ ਸੀ ਜਦੋਂ ਇਸ ਕਿਰਦਾਰ ਨੂੰ ਕਰਨ ਦੇ ਲਈ ਇੰਡਸਟਰੀ ਦਾ ਕੋਈ ਵੀ ਐਕਟਰ ਤਿਆਰ ਨਹੀਂ ਸੀ। ਸਾਹਮਣੇ ਆਈ ਇਸ ਵੀਡੀਓ ਦੇ ਵਿੱਚ ਸ਼ੈਲੇਂਦਰ ਨੇ ਦੱਸਿਆ ਸੀ ਕਿ ਉਹਨਾਂ ਦੇ ਵੱਲੋਂ ਏਡਸ ਉੱਤੇ ਪੂਰੇ ਦੇਸ਼ ਦੇ ਵਿੱਚ ਖਾਸ ਕਰਕੇ ਜੋ ਨੌਜਵਾਨ ਨੇ ਉਹਨਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦਾ ਮਨ ਬਣਾਇਆ ਸੀ, ਲੇਕਿਨ ਇਸ ਮੁੱਦੇ ਉੱਤੇ ਆਧਾਰਿਤ ਇਸ ਫਿਲਮ ਨੂੰ ਕਰਨ ਦੇ ਲਈ ਕੋਈ ਵੀ ਰਾਜੀ ਨਹੀਂ ਸੀ। ਲੇਕਿਨ ਸਲਮਾਨ ਖਾਨ ਨੂੰ ਜਦੋਂ ਇਸ ਫਿਲਮ ਦੇ ਬਾਰੇ ਦੱਸਿਆ ਗਿਆ ਤਾਂ ਉਹ ਇਸ ਫਿਲਮ ਨੂੰ ਕਰਨ ਦੇ ਲਈ ਆਸਾਨੀ ਦੇ ਨਾਲ ਮੰਨ ਗਏ। ਹਾਲਾਂਕਿ ਉਹਨਾਂ ਨੇ ਇਸ ਫਿਲਮ ਦੇ ਵਿੱਚ ਲੀਡ ਰੋਲ ਵਾਲੇ ਐਕਟਰ ਨੂੰ HIV ਹੋ ਜਾਂਦਾ ਦਾ ਪਲੇ ਕੀਤਾ ਤੇ ਨਾਲ ਹੀ ਫਿਰ ਕਲਾਈਮੈਕਸ ਦੇ ਵਿੱਚ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ। ਸੁਪਰ ਹੀਰੋ ਵਾਲੇ ਸਟੋਰੀ ਬੋਰਡ ਦੀ ਵਜ੍ਹਾ ਦੇ ਕਰਕੇ ਬਾਲੀਵੁੱਡ ਦੀ ਪੂਰੀ ਇੰਡਸਟਰੀ ਨੇ ਮਨਾ ਕਰ ਦਿੱਤਾ ਸੀ, ਕਿਉਂਕਿ ਇਹ ਰੋਲ ਉਹ ਨਹੀਂ ਸੀ ਕਰਨਾ ਚਾਹੁੰਦੇ। ਲੇਕਿਨ ਸਲਮਾਨ ਖਾਨ ਨੂੰ ਜਦੋਂ ਫੋਨ ਕਾਲ ਕੀਤੀ ਗਈ, ਉਹਨਾਂ ਨੂੰ ਇਸ ਫਿਲਮ ਦੇ ਬਾਰੇ ਜਾਣਕਾਰੀ ਦਿੱਤੀ ਗਈ ਕਿ ਇਸ ਦੇ ਵਿੱਚ ਅਸੀਂ ਜਾਗਰੂਕਤਾ ਫੈਲਾ ਰਹੇ ਹਾਂ, ਤਾਂ ਉਹ ਤੁਰੰਤ ਮੰਨ ਗਏ ਸੀ। ਤੁਹਾਨੂੰ ਦੱਸ ਦਈਏ, ਪਿਛਲੀ ਵਾਰ ਸਲਮਾਨ ਖਾਨ ਟਾਈਗਰ 3 ਦੇ ਵਿੱਚ ਨਜ਼ਰ ਆਏ ਸੀ ਤੇ ਹੁਣ ਜਲਦ ਹੀ ਸਲਮਾਨ ਖਾਨ ਸਾਜਿਦ ਨਾਡੀਆਡਵਾਲਾ ਦੀ ਐਕਸ਼ਨ ਥ੍ਰਿਲਰ ਫਿਲਮ ਸਿਕੰਦਰ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸਲਮਾਨ ਦੇ ਫੈਨਸ ਉਹਨਾਂ ਦੀ ਅਪਕਮਿੰਗ ਫਿਲਮ ਦੇ ਲਈ ਬੇਹੱਦ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੇ ਨੇ। Bureau report, Hamdard TV.